ਨੀਚੇ ਜਿਹੜਾ ਟਰੱਕ ਹੈ, ਜਿਹਦੇ ਜੀਰੀ ਭਰੀ ਗਈ ਸੀ, ਜੀਰੀ ਦੇ ਨਾਲ, ਤੇ ਪੁੱਛ ਲਾਂਗੇ, ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਕੀ ਕਾਰਨ ਰਹੇ ਇਹਦੇ ਨੀਚੇ ਡਿੱਗਣ ਦੇ। ਇੱਥੇ ਕਾਫੀ ਸਾਰੇ ਸਾਡੇ ਕੋਲ ਖੜੇ ਹੈਗੇ, ਆਓ ਗੱਲਬਾਤ ਕਰਦੇ ਹਾਂ ਇਹਨਾਂ ਨਾਲ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਜਿਹੜਾ ਟਰੱਕ ਹੈ ਨੀਚੇ ਡਿੱਗ ਪਿਆ ਜੀਰੀ ਦਾ ਭਰਿਆ ਹੋਇਆ, ਇਹਦਾ ਕੀ ਕਾਰਨ ਮੰਨਦੇ ਹੋ ਡਿੱਗਣ ਦਾ?
ਕੱਲ ਨਾ ਇਹ ਵੈਸੇ ਪੱਥਰ ਰੱਖੇ ਹੋਏ ਸੀਗੇ ਪਹਿਲਾਂ, ਬੰਦ ਕੀਤਾ ਹੋਇਆ ਸੀਗਾ ਇਹ। ਜੀ, ਜੀ। ਤੇ ਲੋਕਾਂ ਨੇ ਮਤਲਬ ਧੱਕੇ ਜ਼ਬਰਦਸਤੀ ਨਾਲ ਹੀ ਪੱਥਰ ਪੁੱਥਰ ਉਹਨਾਂ ਪਰਾਂ ਕਰਤੇ ਟਰੈਕਟਰਾਂ ਟਰੂਕਟਰਾਂ ਨਾਲ ਤੇ ਰਸਤਾ ਖੋਲ੍ਹਤਾ ਪ੍ਰਸ਼ਾਸਨ ਨੇ ਦਾ ਮਤਲਬ ਬੰਦ ਕੀਤਾ ਹੋਇਆ ਸੀਗਾ। ਤੇ ਕੱਲ ਕਿਤੇ ਮਤਲਬ ਸਵੇਰੇ ਕੋਈ ਦੱਸ ਰਹੇ ਸੀ, ਕਹਿੰਦੇ ਵੀ ਸਵੇਰੇ ਇੱਥੋਂ ਨਾ ਇੱਕ ਬਜਰੀ ਦਾ ਟਰੱਕ ਲੰਘਿਆ ਸੀਗਾ, ਕੁਛ ਤਾਂ ਸਵੇਰੇ ਧੁੰਦ ਸੀਗੀ, ਧੂੰਆਂ ਸੀਗਾ, ਜਿਹੜਾ ਜੀਰੀ ਨੂੰ ਅੱਜ ਕੱਲ੍ਹ ਅੱਗ ਲਾ ਰੱਖਿਆ, ਜੀ, ਜੀ। ਉਹਦੇ ਕਾਰਨ ਧੂੰਆਂ ਜ਼ਿਆਦਾ ਹੋ ਰਿਹਾ ਸੀ ਸਵੇਰ ਨੂੰ, ਜੀ। ਤੇ ਕੁਛ ਧੁੰਦ ਵੀ ਸੀਗੀ। ਜੀ। ਤੇ ਕੁਛ ਇੱਥੋਂ ਦਾ ਇੱਕ ਟਰੱਕ ਲੰਘਿਆ ਸੀ ਟੈਂਕਰ ਬਜਰੀ ਵਾਲਾ, ਜੋ ਕਿ ਉਹਦੇ ਵਿੱਚੋਂ ਬਜਰੀ ਖਿੰਡਦੀ ਜਾ ਰਹੀ ਸੀ। ਮੈਨੂੰ ਲੱਗਦਾ ਹੋ ਸਕਦਾ ਉਹਦੇ ਕਾਰਨ ਵੀ ਇਹ ਟਰੱਕ ਥੋੜਾ ਸਪੀਡ ਤੇ ਸੀਗਾ ਤੇ ਉਹਦੇ ਕਰਕੇ ਮੈਨੂੰ ਲੱਗਦਾ ਵੀ ਇਹਨੂੰ ਦਿਸਣੋਂ ਨਹੀਂ ਦਿਸਿਆ ਹੋਣਾ ਤੇ ਇੱਕ ਪੱਥਰ ਰੱਖਿਆ ਸੀ ਫਿਰ ਉਹਦੇ ਵਿੱਚ ਵੱਜਣ ਕਾਰਨ ਥੋੜਾ ਜਿਹਾ ਹੰਪ ਸੀਗਾ, ਇਹ ਮਤਲਬ ਕੰਟਰੋਲ ਤੋਂ ਬਾਹਰ ਹੋ ਗਿਆ ਇਹ।
ਇਹ ਜਿਹੜੇ ਬੰਦੇ ਸੀ, ਕਿੰਨੇ ਬੰਦੇ ਸੀ ਉਦੋਂ ਵਿੱਚ?
ਦੋ ਸੀਗੇ ਜੀ।
ਕੋਈ ਉਹਨਾਂ ਦਾ ਨੁਕਸਾਨ, ਕੋਈ ਜਾਨ ਦਾ ਬਚ
ਨਹੀਂ, ਜਾਨੀ ਨੁਕਸਾਨ ਤੋਂ ਬਚ ਗਏ, ਉਰੇ ਹੈਗੇ ਨੇਗੇ ਵੈਸੇ, ਦਵਾਈ ਦਵੂਈ ਇਹਨਾਂ ਨੂੰ ਕੱਲ ਦਵਾਤੀ ਸੀ, ਅਸੀਂ ਵੀ ਉਰੇ ਲੰਘੇ ਸੀ ਵੀਰੇ, ਸਾਡਾ ਵੀ ਡੇਲੀ ਦਾ ਅਪ ਡਾਊਨ
ਉਦੋਂ। BGC news ਦੇਖ ਰਹੇ ਸਾਰੇ ਦਰਸ਼ਕਾਂ, ਸਤਿ ਸ਼੍ਰੀ ਅਕਾਲ। ਮੈਂ ਹਾਂ ਚਮਕੌਰ ਸਿੰਘ ਖਾਨਪੁਰ ਫਕੀਰਾਂ। ਅੱਜ ਅਸੀਂ ਗੱਲ ਕਰਾਂਗੇ ਸੁਨਾਮ ਦੀ, ਜਿੱਥੇ ਪਹਿਲਾਂ ਵੀ ਅਸੀਂ ਬਰਸਾਤੀ ਨਾਲੇ ਉੱਤੇ ਇੱਕ ਦਿਨ ਵੀਡੀਓ ਪਾਈ ਸੀ, ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਇਹ ਪਹਿਲਾਂ ਇੱਥੇ ਵੱਡੇ ਵੱਡੇ ਪੱਥਰ ਰੱਖ ਕੇ ਬੰਦ ਕੀਤਾ ਗਿਆ ਸੀ, ਕਿਉਂਕਿ ਜਦੋਂ ਬਰਸਾਤੀ ਟਾਈਮ ਹੈ, ਬਰਸਾਤਾਂ ਦੇ ਟਾਈਮ ਦੇ ਵਿੱਚ ਜਿੱਥੇ ਪੂਰੇ ਪੰਜਾਬ ਦੇ ਵਿੱਚ ਪਾਣੀ ਆ ਚੁੱਕਿਆ ਸੀ, ਉੱਥੇ ਬਰਸਾਤੀ ਨਾਲੇ ਦੇ ਵਿੱਚ ਇੰਨਾ ਪਾਣੀ ਆ ਗਿਆ ਚੁੱਕਿਆ, ਜਿੱਥੇ ਫਸਲਾਂ ਬਰਬਾਦ ਕੀਤੀਆਂ ਸਨ। ਉੱਥੇ ਜਿਹੜਾ ਨਾਲਾ ਹੈ, ਨਾਲੇ ਦੇ ਜਿਹੜੇ ਨੀਚੇ ਪੁਲ ਬਣੇ ਨਾ, ਪੁਲ ਟੁੱਟ ਚੁੱਕੇ ਸੀਗੇ, ਬਿਲਕੁਲ ਮੈਂ ਨਾ ਖਤਮ ਹੋ ਚੁੱਕਿਆ। ਇਹਦੇ ਜਿਹੜੀ ਜ਼ੀਰੋ ਸਾਡੇ ਮੁਲਾਜ਼ਮਾਂ ਨੇ ਕਹਿਤਾ ਸੀ ਵੀ ਇਹ ਪੁਲ ਦਾ ਕਦੋਂ ਵੀ ਕੋਈ ਹਾਦਸਾ ਵੱਡਾ ਹੋ ਸਕਦਾ ਹੈ। ਇਹਨੂੰ ਬੰਦ ਕੀਤਾ ਗਿਆ ਸੀ ਬੜੇ ਬੜੇ ਪੱਥਰ ਰੱਖ ਕੇ, ਪਰ ਕਿਸੇ ਕਾਰਨਾਂ ਕਰਕੇ ਇਹਨੂੰ ਦੁਬਾਰਾ ਖੋਲ੍ਹ ਦਿੱਤਾ ਗਿਆ ਸੀਗਾ। ਖੋਲ੍ਹਣ ਦੇ ਬਾਵਜੂਦ ਇਹ ਤੇ ਆਵਾਜਾਈ ਜਿਹੜੀ ਸੰਗਰੂਰ ਤੋਂ ਸੁਨਾਮ ਨੂੰ ਆਉਣ ਜਾਣ ਦੇ ਲਈ ਆਵਾਜਾਈ ਜਿਹੜੀ ਹੈ, ਤੁਸੀਂ ਦੇਖ ਸਕਦੇ ਹੋ ਦੁਬਾਰਾ ਚਾਲੂ ਹੋ ਗਈ। ਪਰ ਚਾਲੂ ਹੋਣ ਦੇ ਨਾਲ ਇੱਥੇ ਜਿਹੜੇ ਐਕਸੀਡੈਂਟਾਂ ਦਾ ਕਾਰਨ, ਬਹੁਤ ਵੱਡੇ ਵੱਡੇ ਕਾਰਨ ਬਣ ਜਾਂਦੇ ਆ ਕਈ ਵਾਰ, ਕਿਉਂਕਿ ਜਿਹੜਾ ਇਹ ਹਾਦਸਾ ਗ੍ਰਸਤ ਖੇਤਰ ਬਣ ਚੁੱਕਿਆ ਅੱਜ। ਇੱਥੇ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਕਈ ਵਾਰ ਇੱਕ ਦਿਨ ਮਰੂਤੀ ਡਿੱਗ ਪਈ ਸੀਗੀ ਨੀਚੇ, ਤੇ ਅੱਜ ਟਰੱਕ ਤੁਸੀਂ ਦੇਖ ਸਕਦੇ ਹੋਗੇ ਨੀਚੇ ਜਿਹੜਾ ਟਰੱਕ ਹੈ, ਜਿਹਦੇ ਜੀਰੀ ਭਰੀ ਗਈ ਸੀ, ਜੀਰੀ ਦੇ ਨਾਲ, ਤੇ ਪੁੱਛ ਲਾਂਗੇ, ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਕੀ ਕਾਰਨ ਰਹੇ ਇਹਦੇ ਨੀਚੇ ਡਿੱਗਣ ਦੇ। ਇੱਥੇ ਕਾਫੀ ਸਾਰੇ ਸਾਡੇ ਕੋਲ ਖੜੇ ਹੈਗੇ, ਆਓ ਗੱਲਬਾਤ ਕਰਦੇ ਹਾਂ ਇਹਨਾਂ ਨਾਲ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਜਿਹੜਾ ਟਰੱਕ ਹੈ ਨੀਚੇ ਡਿੱਗ ਪਿਆ ਜੀਰੀ ਦਾ ਭਰਿਆ ਹੋਇਆ, ਇਹਦਾ ਕੀ ਕਾਰਨ ਮੰਨਦੇ ਹੋ ਡਿੱਗਣ ਦਾ?
ਇਹਦਾ ਡਿੱਗਣ ਦਾ ਕਾਰਨ ਤਾਂ ਜੀ ਇਹ ਹੈਗਾ ਵੀ ਕੱਲ ਨਾ ਇਹ ਵੈਸੇ ਪੱਥਰ ਰੱਖੇ ਹੋਏ ਸੀਗੇ ਪਹਿਲਾਂ, ਬੰਦ ਕੀਤਾ ਹੋਇਆ ਸੀਗਾ ਇਹ। ਜੀ, ਜੀ। ਤੇ ਲੋਕਾਂ ਨੇ ਮਤਲਬ ਧੱਕੇ ਜ਼ਬਰਦਸਤੀ ਨਾਲ ਹੀ ਪੱਥਰ ਪੁੱਥਰ ਉਹਨਾਂ ਪਰਾਂ ਕਰਤੇ ਟਰੈਕਟਰਾਂ ਟਰੂਕਟਰਾਂ ਨਾਲ ਤੇ ਰਸਤਾ ਖੋਲ੍ਹਤਾ ਪ੍ਰਸ਼ਾਸਨ ਨੇ ਦਾ ਮਤਲਬ ਬੰਦ ਕੀਤਾ ਹੋਇਆ ਸੀਗਾ। ਤੇ ਕੱਲ ਕਿਤੇ ਮਤਲਬ ਸਵੇਰੇ ਕੋਈ ਦੱਸ ਰਹੇ ਸੀ, ਕਹਿੰਦੇ ਵੀ ਸਵੇਰੇ ਇੱਥੋਂ ਨਾ ਇੱਕ ਬਜਰੀ ਦਾ ਟਰੱਕ ਲੰਘਿਆ ਸੀਗਾ, ਕੁਛ ਤਾਂ ਸਵੇਰੇ ਧੁੰਦ ਸੀਗੀ, ਧੂੰਆਂ ਸੀਗਾ, ਜਿਹੜਾ ਜੀਰੀ ਨੂੰ ਅੱਜ ਕੱਲ੍ਹ ਅੱਗ ਲਾ ਰੱਖਿਆ, ਜੀ, ਜੀ। ਉਹਦੇ ਕਾਰਨ ਧੂੰਆਂ ਜ਼ਿਆਦਾ ਹੋ ਰਿਹਾ ਸੀ ਸਵੇਰ ਨੂੰ, ਜੀ। ਤੇ ਕੁਛ ਧੁੰਦ ਵੀ ਸੀਗੀ। ਜੀ। ਤੇ ਕੁਛ ਇੱਥੋਂ ਦੇ ਇੱਕ ਉਹ ਲੰਘਿਆ ਸੀ ਟੈਂਕਰ ਬਜਰੀ ਵਾਲਾ, ਜੋ ਕਿ ਉਹਦੇ ਵਿੱਚੋਂ ਬਜਰੀ ਖਿੰਡਦੀ ਜਾ ਰਹੀ ਸੀ। ਮੈਨੂੰ ਲੱਗਦਾ ਹੋ ਸਕਦਾ ਉਹਦੇ ਕਾਰਨ ਵੀ ਇਹ ਟਰੱਕ ਥੋੜ੍ਹਾ ਸਪੀਡ ਤੇ ਸੀਗਾ ਤੇ ਉਹਦੇ ਕਰਕੇ ਮੈਨੂੰ ਲੱਗਦਾ ਵੀ ਇਹਨੂੰ ਦਿਸਣੋਂ ਨਹੀਂ ਦਿਸਿਆ ਹੋਣਾ ਤੇ ਇੱਕ ਪੱਥਰ ਰੱਖਿਆ ਸੀਗਾ ਉਰੇ, ਉਹਦੇ ਵਿੱਚ ਵੱਜਣ ਕਾਰਨ ਥੋੜ੍ਹਾ ਜਿਹਾ ਹੰਪ ਸੀਗਾ ਤੇ ਇਹ ਮਤਲਬ ਕੰਟਰੋਲ ਤੋਂ ਬਾਹਰ ਹੋ ਗਿਆ ਇਹ।
ਇਹ ਜਿਹੜੇ ਬੰਦੇ ਸੀ, ਕਿੰਨੇ ਬੰਦੇ ਸੀ ਉਦੋਂ ਵਿੱਚ?
ਇਹ ਦੋ ਸੀਗੇ ਜੀ।
ਕੋਈ ਉਹਨਾਂ ਦਾ ਨੁਕਸਾਨ, ਕੋਈ ਜਾਨ ਦਾ ਬਚ ਗਿਆ?
ਨਹੀਂ, ਜਾਨੀ ਨੁਕਸਾਨ ਤੋਂ ਬਚ ਗਏ, ਉਰੇ ਹੈਗੇ ਨੇਗੇ। ਵੈਸੇ ਦਵਾਈ ਦਵੂਈ ਇਹਨਾਂ ਨੂੰ ਕੱਲ੍ਹ ਦਵਾਤੀ ਸੀ, ਅਸੀਂ ਵੀ ਉਰੇ ਲੰਘੇ ਸੀ ਵੀਰੇ, ਸਾਡਾ ਵੀ ਡੇਲੀ ਦਾ ਅਪ ਡਾਊਨ ਆ।
ਤੁਸੀਂ ਉਦੋਂ ਮੌਕੇ ਤੇ ਮੌਜੂਦ ਤੇ ਗਵਾਹ ਤੇ ਤੁਸੀਂ ਮੌਕੇ ਤੇ?
ਨਹੀਂ ਨਹੀਂ, ਅਸੀਂ ਨਾ ਸਾਡਾ ਡੇਲੀ ਅਪ ਡਾਊਨ ਆ ਮਤਲਬ ਸੰਗਰੂਰ ਤੋਂ।
ਜੀ ਜੀ।
ਤੇ ਉਹ ਸਾਨੂੰ ਸਵੇਰੇ ਸਾਨੂੰ ਪਤਾ ਲੱਗਿਆ ਤੇ ਉਦੋਂ ਇੱਥੇ ਹੀ ਸੀ, ਮੌਕੇ ਤੇ ਹੀ ਸੀਗੇ। ਜੀ ਜੀ। ਹਾਂ, ਤਾਂ ਕਰਕੇ ਥੋੜ੍ਹਾ।
ਕਿਉਂਕਿ ਤੇ ਪ੍ਰਸ਼ਾਸਨ ਨੇ ਵੀ ਇੱਥੇ ਆ ਕੇ ਦੁਬਾਰਾ ਫਿਰ ਗੱਲਬਾਤ ਕੀਤੀ, ਪੱਥਰ ਰੱਖਣਾ ਜਾਂ ਬੰਦ ਕਰਨ ਦੇ ਲਈ, ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਹੋਵੇ?
ਪ੍ਰਸ਼ਾਸਨ ਵੱਲੋਂ ਹਲੇ ਕੋਈ ਵੀ ਨਹੀਂ ਮੈਨੂੰ ਲੱਗਦਾ ਪਹੁੰਚਿਆ ਨਾ ਲਵੇ ਜੀ। ਪ੍ਰਸ਼ਾਸਨ ਨੇ ਤਾਂ ਜੀ ਚਾਰ ਪੰਜ ਵਾਰ ਬੰਦ ਕਰਤਾ ਉਰੇ, ਕੰਧਾਂ ਕੱਢੀਆਂ ਸੀ ਦੋਨਾਂ ਸਾਈਡ ਤੋਂ। ਇਹਦਾ ਮਤਲਬ ਲੋਕ ਹੀ ਜ਼ਬਰਦਸਤੀ ਉਹਨਾਂ ਟਰੈਕਟਰਾਂ ਟਰਾਲੀਆਂ ਨਾਲ ਕੰਧਾਂ ਕੁੰਧਾਂ ਵੀ ਕੱਢੀਆਂ ਸੀ ਪਹਿਲਾਂ, ਚੱਕਤੀਆਂ ਉਹਨਾਂ ਨੇ ਧੱਕੇ ਨਾਲ।
ਤੁਸੀਂ ਦੇਖ ਸਕਦੇ ਹੋ, ਕਿਉਂਕਿ ਕਈ ਵਾਰ ਲੋਕੀ ਵੀ ਜ਼ਿਆਦਾ ਧੱਕਾ ਕਰ ਜਾਂਦੇ ਹੈਗੇ। ਇੱਥੇ ਕੰਧਾਂ ਕੱਢ ਚੁੱਕੇ, ਕਿਉਂਕਿ ਜਦੋਂ ਸਰਕਾਰ ਨੇ, ਪ੍ਰਸ਼ਾਸਨ ਨੇ, ਜ਼ੀਰੋ ਹੋ ਚੁੱਕਿਆ ਨੀਚੋਂ, ਜਿਹੜੇ ਇਹਦੇ ਕੰਧਾਂ ਨੀਚੇ ਜਿਹੜੇ ਦੀਵਾਰਾਂ ਬਣੀ ਨੇ, ਉਹ ਹਿੱਲ ਚੁੱਕੀਆਂ ਨੇਗੀਆਂ। ਇਹ ਇਸ ਟਾਈਮ ਜਿਹੜਾ ਪੁਲ ਹੈਗਾ, ਫਲਾਈਓਵਰ ਹੈ ਜਿਹੜਾ ਬਣਿਆ ਹੋਇਆ ਇਹ ਨਾਲੇ ਦੇ ਉੱਪਰ, ਇਹ ਕਮਜ਼ੋਰ ਹੋ ਚੁੱਕਾ ਹੈ। ਇਹਦੀ ਜਿਹੜੀ ਜ਼ੀਰੋ ਹੈ, ਜ਼ੀਰੋ ਪੁਆਇੰਟ ਦੱਸ ਦਿੱਤਾ ਸੀ ਵੀ ਇਹ ਕਦੋਂ ਵੀ ਕੋਈ ਹਾਦਸਾ ਹੋ ਸਕਦਾ, ਵੱਡਾ ਹਾਦਸਾ। ਤੁਸੀਂ ਦੇਖ ਸਕਦੇ ਹੋ ਸੱਚਮੁੱਚ ਹੀ ਜਿਹਦਾ ਕਾਰਨ ਪ੍ਰਸ਼ਾਸਨ ਨੇ ਕਿਹਾ, ਪਰ ਲੋਕੀ ਨਹੀਂ ਮੰਨਦੇ। ਕਈ ਵਾਰ ਆਪਣੀ ਜਿੱਦ ਦੇ ਅੱਗੇ ਜਿਹੜਾ ਪ੍ਰਸ਼ਾਸਨ ਦੀਆਂ ਗੱਲਾਂ ਵੀ ਨਹੀਂ ਮੰਨਦੇ। ਜਿਹੜਾ ਕਿਸੇ ਦਾ ਨੁਕਸਾਨ, ਕਿਸੇ ਦੀ ਜਾਨ ਚਲੀ ਜਾਂਦੀ ਹੈ, ਬਾਅਦ ਚ ਸੋਚਣਾ ਅਬ ਪਛਤਾਇਆ ਕਿਆ ਬਣੇ, ਜਬ ਚਿੜੀਆਂ ਚੁਗ ਗਈਆਂ ਖੇਤ। ਦੇ ਮਾਲਕ ਵੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਾਂ। ਕੀ ਨਾਂ ਵੀਰ ਜੀ ਆਪ ਜੀ ਦਾ?
ਨਾ ਰਵੀ।
ਵੀਰ ਜੀ, ਇਹ ਜਿਹੜਾ ਕਿਉਂਕਿ ਤੁਹਾਡਾ ਟਰੱਕ ਨੀਚੇ ਡਿੱਗਿਆ, ਜੀਰੀ ਦਾ ਭਰਿਆ ਹੋਇਆ ਟਰੱਕ ਹੈ, ਬੜਾ ਨੁਕਸਾਨ ਹੋ ਗਿਆ, ਤੇ ਇਹ ਡਿੱਗਣ ਦਾ ਕੀ ਕਾਰਨ ਮੰਨਦੇ ਤੁਸੀਂ?
ਨਲਾਇਕੀ ਨੇ ਬਈ ਯਾਰ।
ਸਰਕਾਰ।
ਕੁਛ ਕੁ ਸਾਡੀਆਂ, ਕੁਛ ਕੁ ਸਰਕਾਰਾਂ ਦੀਆਂ। ਜੀ। ਆਪਾਂ ਇਹ ਨਹੀਂ ਵੀ ਆਪਾਂ ਪੱਲਾ ਝਾੜ ਜਾਈਏ।
ਹਾਂ ਹਾਂ ਵੀਰ।
ਠੀਕ ਹੈ, ਆਪਣੀਆਂ ਵੀ ਨੇ ਕੁਛ ਕੁ, ਸਰਕਾਰਾਂ ਦੀਆਂ ਤਾਂ ਹੈ ਹੀ ਨਲਾਇਕੀਆਂ ਨੇ ਨਾ।
ਹਾਂ, ਹਾਂ।
ਜ਼ਿਆਦਾ ਹੀ ਥੋੜ੍ਹਾ ਜਿਹਾ ਅਸੀਂ ਵੀ ਪੂਰੇ ਵਧੀਆ ਢੰਗ ਨਾਲ ਚੁਣੀ ਤੀ ਸਰਕਾਰ ਇਹ। ਅਸੀਂ ਆਪ ਵੋਟਾਂ ਪਾਈਆਂ, ਬੜਾ ਸਾਨੂੰ ਵੀ ਐਂ ਤੀ ਵੀ ਚਲੋ ਕੋਈ ਗੱਲਬਾਤ ਬਣੂਗੀ।
ਹਾਂ, ਹਾਂ।
ਪਰ ਨਹੀਂ ਯਾਰ ਬਾਈ, ਜ਼ਿਆਦੇ ਪਹਿਲਾਂ ਨਾਲੋਂ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ।
ਕਿਉਂਕਿ ਅਮਨ ਅਰੋੜਾ ਇਸ ਟਾਈਮ ਕੈਬਨਿਟ ਦੇ ਵਿੱਚ ਬਹਿੰਦੇ ਆ, ਇੱਕ ਵਜ਼ੀਰ ਹੈਗੇ, ਤੇ ਉਹਨਾਂ ਨੇ ਵੀ ਕਈ ਵਾਰ ਅਸੀਂ ਪੁੱਛਿਆ ਸੀ ਉਹਨਾਂ ਨੂੰ ਇਹ ਫਲਾਈਓਵਰ ਪੁਲ ਬਾਰੇ ਕਿ ਨਹੀਂ ਗੱਲਬਾਤ ਕਰੀ। ਤੁਸੀਂ ਕੀ ਕਹੋਗੇ ਇਸ ਬਾਰੇ?
ਕੀ ਕਹਿ ਸਕਦੇ ਆ ਬਈ ਯਾਰ, ਨਹੀਂ ਟਾਈਮ ਲੱਗਿਆ ਹੋਣਾ, ਜੇ ਦੋ ਚਾਰ ਹੋਰ ਵੱਧ ਮਰਨਗੇ ਜਦੋਂ, ਹਨਾ। ਪਹਿਲਾਂ ਪਰਸੋਂ ਗੱਡੀ ਡਿੱਗ ਕੇ ਹਟੀ ਆ, ਛੇ ਬੰਦੇ ਸੀਗੇ। ਚਲੋ ਕੁਦਰਤ ਮਹਾਰਾਜ ਦੀ, ਉਹ ਬਚ ਗਏ ਤੇ ਬੰਦੇ ਚਲੋ ਸਾਡੇ ਵੀ ਬਚ ਗਏ। ਮੈਨੂੰ ਲੱਗਦਾ ਸ਼ਾਇਦ ਬਲੀ ਬੁਲੀ ਭਾਲਦੀ ਆ ਸਰਕਾਰ, ਹਨਾ।
ਦੇਖੋ, ਤੁਹਾਨੂੰ ਕਿੱਦਾਂ ਲੱਗਦਾ, ਕਿਉਂਕਿ ਨੁਕਸਾਨ ਕਾਫੀ ਸਾਰਾ ਹੋ ਗਿਆ, ਤੁਹਾਡੇ ਟਰੱਕ ਵੀ ਬਹੁਤ ਜ਼ਿਆਦਾ ਨੁਕਸਾਨਿਆ ਗਿਆ, ਠੀਕ ਹੈ, ਤੇ ਹੋਰ ਵੀ ਕਾਫੀ ਸਾਰੇ ਮੈਨੂੰ ਇਦਾਂ ਲੱਗਦਾ ਹਾਦਸਾ ਹੋਣ ਦੇ ਖਦਸ਼ੇ ਨੇ, ਕਿਉਂਕਿ ਆਲੇ ਦੁਆਲੇ ਕੋਈ ਜਾਲ ਕੋਈ ਲੱਗੇ ਨਹੀਂ, ਪਰ ਕੋਈ ਕਿਸੇ ਦਾ ਕੋਈ ਸੇਫਟੀ ਨਹੀਂ ਹੈਗੀ।
ਸੇਫਟੀ ਤਾਂ ਬਈ ਯਾਰ ਜੇ ਸਰਕਾਰਾਂ ਨੂੰ ਆਪਦੀ ਹੁਣ ਪ੍ਰੈਸ ਕਾਨਫਰੰਸਾਂ ਹੋਣੀਆਂ ਨੇ, 30 ਕਰੋੜ ਰੁਪਇਆ ਲੱਗਿਆ।
ਜੀ।
ਹੈਨਾ?
ਹਾਂ।
ਤੇ ਉਹ 30 ਕਰੋੜ ਕਿਸੇ ਚੱਜ ਦੇ ਕੰਮ ਤੇ ਲਾ ਲੈਂਦੇ ਯਾਰ।
ਜੀ।
ਉਹ ਜਲੂਸ ਹੀ ਨਿਕਲਿਆ ਆਪਦਾ ਤਾਂ।
ਕੋਈ ਕੰਮ ਤਾਂ ਹੋਇਆ ਨਹੀਂ ਉੱਥੇ, ਨਾ ਕੋਈ ਹੋਇਆ, ਨਾ ਕੋਈ ਗੱਲ ਹੀ ਕਲੀਅਰ ਹੋਈ ਹੈ। ਚਲੋ ਜੇ ਕੋਈ ਫਾਇਦਾ ਹੋਵੇ ਪੰਜਾਬ ਨੂੰ, ਵਧੀਆ ਗੱਲ ਹੈ, ਪਰ ਨਹੀਂ, ਕੋਈ ਗੱਲਬਾਤ ਨਹੀਂ ਬਣੀ।
ਇੱਥੇ ਦਮਨ ਥਿੰਦ ਬਾਜਵਾ ਦਾ ਬਿਲਕੁਲ ਘਰ ਨਜ਼ਦੀਕ ਹੈ ਇਸੇ ਨਾਲੇ ਦੇ, ਕਿਉਂਕਿ ਜੇ ਕਾਫੀ ਸਾਰੇ ਨਾਲੇ ਦੇ ਉੱਪਰ, ਇਸੇ ਨਾਲੇ ਦੇ ਉੱਪਰ ਦੋ ਤਿੰਨ ਪੁਲ ਬਣਾਏ ਗਏ, ਜਿਵੇਂ ਇਸ ਤਰ੍ਹਾਂ ਲੌਂਗੋਵਾਲ ਸਭ ਤੋਂ ਜਿਹੜਾ ਚਰਚਾ ਦੇ ਵਿੱਚ ਆਇਆ ਸੀ ਪੁਲ ਬਣਾਉਣ ਦਾ, ਤੇ ਇਹ ਆਪਣੇ ਮਕਾਨ ਦੇ ਨਜ਼ਦੀਕ ਨਹੀਂ ਬਣਾਇਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਈ ਯਾਰ, ਪਹਿਲਾਂ ਇਹਨਾਂ ਦੀ ਵੀ ਸਰਕਾਰ ਤੀ, ਆਪਾਂ ਕੱਲੀ ਭਗਵੰਤ ਮਾਨ ਨੂੰ ਕਹੀ ਚੱਲੀਏ।
ਹਾਂ ਹਾਂ
ਹਨਾ, ਇਹਨਾਂ ਦੀ ਵੀ ਸਰਕਾਰ ਤੀ, ਉਦੋਂ ਪਹਿਲਾਂ ਸੁਖਬੀਰ ਦੀ ਵੀ ਤੀ। ਇੱਥੇ ਨਹੀਂ ਕੋਈ ਯਾਰ ਧਿਆਨ ਦਿੰਦਾ।
ਜੀ।
ਹਰ ਇੱਕ ਆਪਦਾ ਉੱਲੂ ਸਿੱਧਾ ਦੇਖਦਾ, ਕਿਹੜੀਆਂ ਸਰਕਾਰਾਂ, ਕੁਛ ਨਹੀਂ ਗੱਲਬਾਤ ਹੈਗੀ।
ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਬੀਜੇਪੀ ਵੀ ਪੰਜਾਬ ਦੇ ਵਿੱਚ ਪੈਰ ਪਸਾਰ ਰਹੀ ਹੈ, ਇੱਥੇ ਸਿਮਰਨਜੀਤ ਮਾਨ ਵੀ ਇਸ ਟਾਈਮ ਮੌਜੂਦਾ ਐਮਪੀ ਨੇਗੇ, ਤੁਹਾਨੂੰ ਕੌਣ ਲੱਗਦਾ ਕਿ ਪੰਜਾਬ ਦਾ ਭਲਾ ਕੋਈ ਕਰ ਸਕਦਾ ਹੈਗਾ? ਇਹਨਾਂ ਤਿੰਨੇ ਪਾਰਟੀਆਂ ਛੱਡ ਕੇ ਦੋ ਪਾਰਟੀਆਂ ਹੋਰ ਮੈਦਾਨ ਵਿੱਚ ਨੇ।
ਤੁਸੀਂ ਸਾਤੋਂ ਵੱਧ ਬੁੱਧੀਜੀਵੀ ਹੋਵੋਗੇ, ਤੁਸੀਂ ਬੰਦਿਆਂ ਨੂੰ ਬਹੁਤ ਮਿਲਦੇ ਹੋਵੋਗੇ, ਹਨਾ? ਤੁਹਾਨੂੰ ਲੱਗਦਾ ਵੀ ਕੋਈ ਕਰ ਦੂਗਾ? ਬਲੱਡ ਤਾਂ ਪੰਜਾਬ ਦਾ ਹੀ ਹੈ। ਕੋਈ ਹੋਵੇ, ਬਸ ਇੱਕ ਲੋਗੋ ਚੇਂਜ ਹੋ ਜਾਂਦਾ, ਗੱਲ ਕੁਛ ਨਹੀਂ। ਹਨਾ, ਗੱਲ ਕੁਛ ਨਹੀਂ, ਸੋਚਾਂ ਸਾਰੀਆਂ ਉਹੀ ਨੇ, ਉਹ ਉੱਥੇ ਹੀ ਖੜੀ ਹੈ ਗੱਲਬਾਤ, ਬਦਲੀ ਨਹੀਂ ਹੈਗੀ। ਚਾਹੇ ਬੀਜੇਪੀ ਆ ਜੇ, ਚਾਹੇ ਆਮ ਆਦਮੀ ਆ ਜੇ, ਚਾਹੇ ਕਾਂਗਰਸ ਆ ਜੇ, ਚਾਹੇ ਅਕਾਲੀ ਆ ਜੇ, ਆਪਾਂ ਨੇ ਤਾਂ ਕਰਕੇ ਹੀ ਖਾਣਾ ਯਾਰ ਬਾਈ। ਇਹ ਉਹ ਵੀ ਨਹੀਂ ਖਾਣ ਦਿੰਦੇ। ਜਿਹੜੀਆਂ ਨੀਤੀਆਂ ਮਾਰੂ ਚੱਲ ਰਹੀਆਂ ਨੇ, ਉਸ ਹਿਸਾਬ ਨਾਲ ਨਹੀਂ ਆਉਣੀ ਕਹਾਣੀ ਲੋਟ।
ਦੇਖੋ, ਤੁਹਾਨੂੰ ਅਸੀਂ ਨਿੱਤ ਦੀਆਂ ਖਬਰਾਂ ਦਿੰਦੇ ਰਹਿੰਦੇ ਹਾਂ, ਰਿਪੋਰਟਾਂ ਦਿੰਦੇ ਰਹਿੰਦੇ ਹਾਂ, ਪਰ ਕਿਉਂਕਿ ਜਦੋਂ ਇਹੋ ਜਿਹਾ ਹਾਦਸਾ ਹੋ ਜਾਂਦਾ, ਕੋਈ ਕਿਸੇ ਦਾ ਨੁਕਸਾਨ ਹੋ ਜਾਂਦਾ, ਮਨ ਬੜਾ ਦੁਖੀ ਹੁੰਦਾ। ਸਰਕਾਰਾਂ ਪ੍ਰਤੀ ਇਹਨਾਂ ਦੇ ਕਾਫੀ ਦੁੱਖ ਜਤਾਇਆ ਗਿਆ। ਇਸੇ ਤਰ੍ਹਾਂ ਨਵੀਆਂ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।